ਆਏ ਹੜ੍ਹਾਂ ਤੋਂ ਬਾਅਦ ਲਗਾਤਾਰ Shiromani Akali Dal ਵੱਲੋਂ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ। ਅੱਜ ਮੌੜ ਤੋਂ ਟਰੱਕ ਰਵਾਨਾ ਕੀਤੇ ਗਏ ਨੇ, ਜੋ ਬੀਜ ਦੇ ਟਰੱਕ ਨੇ, ਹੜ੍ਹ ਪੀੜਤਾਂ ਦੀ ਖੇਤੀ 'ਚ ਮਦਦ ਕੀਤੀ ਜਾਵੇਗੀ। ਸਾਡੇ ਨਾਲ ਮੈਡਮ ਹਰਸਿਮਰਤ ਕੌਰ ਮੌਜੂਦ ਨੇ। ਮੈਡਮ, ਕੀ ਕਹਿਣਾ ਚਾਹੋਗੇ? ਲਗਾਤਾਰ Shiromani Akali Dal ਮੈਮ ਜਦੋਂ ਤੋਂ ਹੜ੍ਹ ਆਏ ਨੇ ਲਗਾਤਾਰ ਮਦਦ ਕਰ ਰਿਹਾ, ਅੱਜ ਵੀ ਟਰੱਕ ਰਵਾਨਾ ਕੀਤੇ ਗਏ ਨੇ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਦੇਖੋ, ਜਿੱਥੇ ਸ- ਸਰਕਾਰ ਦੇ ਮੁਖੀ ਨੇ ਜਾ ਕੇ ਹੜ੍ਹਾਂ ਦੇ ਸਮੇਂ 'ਚ ਲੋਕਾਂ ਦੀ ਬਾਂਹ ਫੜਨ ਤੋਂ ਬਜਾਏ ਭਗਵੰਤ ਮਾਨ ਜਾ ਕੇ ਹਸਪਤਾਲ 'ਚ ਲੇਟ ਗਿਆ ਸੀ, ਉੱਥੇ ਜਿਨ੍ਹਾਂ ਦੀ ਸਰਕਾਰ ਪਿਛਲੇ ਨੌਂ ਸਾਲਾਂ ਤੋਂ ਨਹੀਂ ਹੈਗੀ, ਜਿਨ੍ਹਾਂ ਦੇ ਕੋਲ ਕੋਈ ਪ੍ਰਸ਼ਾਸਨ ਨਹੀਂ, ਕੋਈ ਖਜ਼ਾਨਾ ਨਹੀਂ, ਲੇਕਿਨ ਸਮੂਹ akali dal ਦੇ ਵਰਕਰਾਂ ਨੇ, ਲੀਡਰਾਂ ਨੇ ਇਕੱਠੇ ਹੋ ਕੇ ਵੱਡਾ ਹਮਲਾ ਮਾਰਿਆ। ਸੁਖਬੀਰ ਜੀ ਨੇ ਜਾ ਕੇ ਹੜ੍ਹਾਂ ਦੇ ਵਿੱਚ ਲੋਕਾਂ ਦੇ ਨਾਲ ਖੜ ਕੇ ਜੇ ਕਿਸੇ ਨੇ ਪੈਸੇ ਮੰਗੇ, ਜੇ ਕਿਸੇ ਨੇ ਤਾਰਾਂ ਮੰਗਿਆ, ਜੇਸੀਬੀ ਮੰਗਿਆ, ਜੋ ਲੋਕਾਂ ਦੀ ਮੰਗਾਂ ਸੀਗੀਆਂ ਉਹ ਮੰਗਾਂ ਨੂੰ ਪੂਰਾ ਕਰਨ ਵਾਸਤੇ ਆਪਣਾ ਪੂਰੀ ਜਾਨ ਲਾਤੀ। ਤੇ ਹੁਣ ਹੜ੍ਹਾਂ ਤੋਂ ਬਾਅਦ ਜਦ ਲੋਕੀ ਆਪਣੇ ਜ਼ਮੀਨਾਂ 'ਚ ਵਾਪਸ ਜਾ ਕੇ, ਜਿਵੇਂ ਸੁਖਬੀਰ ਜੀ ਨੇ ਕਿਹਾ ਸੀ ਕਿ ਅਸੀਂ ਬੀ ਪ੍ਰੋਵਾਈਡ ਕਰਾਂਗੇ ਤੁਹਾਡੀ ਕਣਕ ਦੀ ਖੇਤੀ ਵਾਸਤੇ, ਜਿੰਨਾ ਤੁਹਾਡਾ ਮੰਗ ਹੋਊਗੀ ਸਾਰਾ ਬੀ akali dal ਜਿੰਨਾ ਦੇ ਸਕਦਾ ਹੈ ਵੱਧ ਤੋਂ ਵੱਧ। ਅੱਜ ਮੈਂ ਸੇਖੋਂ ਸਾਹਿਬ ਤੇ ਮੌੜ ਹਲਕੇ ਦੇ ਸਾਰੇ ਲੋਕਾਂ ਦਾ ਸ਼ੁਕਰਾਨਾ ਕਰਦੀ ਹਾਂ ਜਿਨ੍ਹਾਂ ਨੇ ਸੱਤ ਸੌ ਕੁਇੰਟਲ ਬੀ ਬ੍ਰਾਂਡਡ ਵੀ ਫਿਰੋਜ਼ਪੁਰ ਦੇ ਜਿੱਥੇ ਹੜ੍ਹ ਪੀੜਤ ਜਿਹੜੇ ਇਲਾਕੇ ਨੇ ਉਹਨਾਂ ਦੇ ਵਾਸਤੇ ਤਾਂ ਉਹਦੀ ਹਰੀ ਝੰਡੀ ਅੱਜ ਦਿੱਤੀ ਹੈ। ਮੈਂ ਸਮੂਹ ਸੰਗਤਾਂ ਨੂੰ ਬਹੁਤ ਵੱਡਾ ਇਹਨਾਂ ਨੇ ਆਪਣੇ ਸਾਥੀਆਂ ਦਾ ਸਾਥ ਦਿੱਤਾ ਹੈਗਾ, ਭਰਾਵਾਂ ਦਾ ਸਾਥ ਦਿੱਤਾ ਹੈ। ਜਿੱਥੇ ਸਰਕਾਰਾਂ ਫੇਲ ਹੋ ਗਿਆ, ਪ੍ਰਸ਼ਾਸਨ ਫੇਲ ਹੋ ਗਿਆ, ਦਿੱਲੀ ਦੇ ਜ਼ਮਾਨਤੀ ਲੁਟੇਰੇ ਫੇਲ ਹੋ ਗਏ ਜਿਨ੍ਹਾਂ ਨੇ ਗਾਰੰਟੀਆਂ ਦਿੱਤੀਆਂ ਸੀ, ਉੱਥੇ ਆਪਣੀ ਖੇਤਰੀ ਪਾਰਟੀ akali dal ਨੇ ਅੱਗੇ ਹੋ ਕੇ ਹਮਲਾ ਮਾਰਿਆ, ਆਪਣਿਆਂ ਦੀ ਬਾਂਹ ਫੜੀ ਹੈ ਤੇ ਅੱਜ ਉਹਨਾਂ ਦੀ ਮਦਦ 'ਤੇ ਅੱਗੇ ਆਏ ਨੇ।
ਤੁਹਾਨੂੰ ਲੱਗਦਾ ਵੀ ਜੇ ਸਰਕਾਰ ਹੁੰਦੀ ਸ਼ਾਇਦ ਹੜ੍ਹ ਹੀ ਨਾ ਆਉਂਦੇ, ਐਡੀ ਨੌਬਤ ਨਾ ਆਉਂਦੀ, ਤੁਹਾਨੂੰ ਲੱਗਦਾ?
ਬਿਲਕੁਲ ਸਹੀ ਗੱਲ ਹੈ ਜੀ। ਬੀਬੀਐਮਜੀ 'ਚ ਆਪਣਾ ਮੈਂਬਰ ਹੁੰਦਾ ਸੀਗਾ, ਜਦੋਂ ਤੋਂ ਚੰਡੀਗੜ੍ਹ ਹਰਿਆਣਾ ਦੀ ਵੰਡ, ਪੰਜਾਬ ਹਰਿਆਣਾ ਦੀ ਵੰਡ ਹੋ ਕੇ ਚੰਡੀਗੜ੍ਹ ਬਣਿਆ, ਆਪਣਾ ਮੈਂਬਰ ਬੈਠਦਾ ਸੀ ਜਿਹੜੇ ਡੈਮਾਂ ਦੇ ਪਾਣੀ ਦੇ ਉੱਤੇ ਨਿਗਰਾਨੀ ਰੱਖਦਾ ਸੀ ਕਿ ਪਾਣੀ ਵੱਧ ਗਿਆ ਤੇ ਆਪਾਂ ਥੋੜਾ ਥੋੜਾ ਕਰਕੇ ਪਾਣੀ ਕੱਢੀਏ। ਲੇਕਿਨ ਕੇਂਦਰ ਨੇ ਮੈਂਬਰ ਹਟਾਤਾ, ਇਹ ਜਿਹੜਾ ਭਗਵੰਤ ਮਾਨ ਹੈ ਉਹਨੇ ਚੂੰ ਹੀ ਨਹੀਂ ਕੀਤੀ, ਸਾਰੇ ਪੰਜਾਬ ਦੇ ਹੱਕਾਂ ਨੂੰ ਰੋੜਤਾ, ਜਿਹਦੇ ਕਰਕੇ ਪਾਣੀ ਵੱਧਦਾ ਗਿਆ ਵੱਧਦਾ ਗਿਆ, ਕਿਸੇ ਨੇ ਨਿਗਰਾਨੀ ਨਹੀਂ ਕੀਤੀ ਤੇ ਜਾਣ ਬੁੱਝ ਕੇ ਜਦ ਡੈਮਾਂ ਨੂੰ ਖੋਲਿਆ ਗਿਆ ਇੰਨੀ ਤੇਜ਼ ਪਾਣੀ ਬਾਹਰ ਆਇਆ ਕਿ ਅੱਧਾ ਪੰਜਾਬ ਡੁਬੋ ਗਿਆ। ਤੇ ਪੂਰੀ ਤਰ੍ਹਾਂ ਨਾਲ ਇਹ ਕੇਜਰੀਵਾਲ, ਭਗਵੰਤ ਮਾਨ ਤੇ ਝਾੜੂ ਦੀ ਨਲਾਇਕੀ ਕਰਕੇ ਪੰਜਾਬ ਦੇ ਲੱਖਾਂ ਲੋਕਾਂ ਦਾ ਘਰ ਬਾਰ, ਖੇਤ, ਮਜ਼ਦੂਰਾਂ ਦਾ, ਵਪਾਰੀਆਂ ਦਾ, ਹਰੇਕ ਦਾ ਇੰਨਾ ਵੱਡਾ ਨੁਕਸਾਨ ਹੈ। ਤੇ ਹੁਣ ਜਿਹੜੇ ਕਹਿੰਦੇ ਸੀ ਮੁਆਵਜ਼ੇ ਦੇਣਗੇ, ਤੇ ਮੁਆਵਜ਼ੇ ਦਾ ਤਾਂ ਨਾਮ ਨਿਸ਼ਾਨ ਨਹੀਂ ਹੈਗਾ ਕਿਤੇ ਵੀ।
ਹੜ੍ਹ ਦੀ ਵਿਪਤਾ ਪਈ ਹੈ ਪੰਜਾਬ ਤੇ, ਇਹ ਕੋਈ ਨੈਚੁਰਲ ਨਹੀਂ ਹੈ, ਇਹ ਪੰਜਾਬ ਸਰਕਾਰ ਦੀ ਬਣਾਈ ਹੋਈ।
ਪੰਜਾਬ ਸਰਕਾਰ ਦੀ ਲਾਪਰਵਾਹੀ ਕਰਕੇ ਇਹ ਸਾਰਾ ਜਿਹੜਾ ਹੜ੍ਹ ਆਇਆ। ਜੇ ਪੰਜਾਬ ਸਰਕਾਰ ਥੋੜ੍ਹੀ ਬਹੁਤ ਵੀ ਚਿੰਤਤ ਹੁੰਦੀ, ਕੋਈ ਦੇਖਭਾਲ ਆਉਂ ਕਰਦੀ ਔਰ ਪਾਣੀ ਹਿਸਾਬ ਨਾਲ ਛੱਡਦੀ ਤਾਂ ਹੜ੍ਹ ਨਹੀਂ ਸੀ ਆਉਣਾ। ਪਰ ਮੈਂ ਧੰਨਵਾਦੀ ਹਾਂ ਪੰਜਾਬ ਦੇ ਲੋਕਾਂ ਦਾ, ਔਰ ਖਾਸ ਕਰਕੇ ਸਾਡੇ ਜਿਹੜਾ ਮੌੜ ਹਲਕੇ ਦਾ, ਕਿ ਜਿੰਨੀ ਸਾਨੂੰ ਕਣਕ ਲਾਈ ਸੀ ਉਸ ਤੋਂ ਡੇਢੀ ਕਣਕ ਇਕੱਠੀ ਕਰਕੇ ਜਿਹੜੀ ਆ ਅਸੀਂ ਦਿੱਤੀ। ਅੱਜ ਸੱਤ ਸੌ ਕੁਆਂਟਲ ਜਿਹੜਾ ਸੀਡ ਹੈ ਉਹ ਅਸੀਂ ਹੜ੍ਹ ਪੀੜਤਾਂ ਨੂੰ ਵੰਡਣ ਵਾਸਤੇ ਬੀਬਾ ਨੇ ਹਰੀ ਝੰਡੀ ਦੇ ਕੇ ਤੋਰਿਆ।
Shiromani Akali Dal ਵੱਲੋਂ ਲਗਾਤਾਰ ਜਿੱਥੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ, ਉੱਥੇ ਹੀ ਅੱਜ ਮੌੜ ਤੋਂ ਹੜ੍ਹ ਪੀੜਤ ਲੋਕਾਂ ਨੂੰ ਬਿਜਾਈ ਕਰਨ ਲਈ ਸੀਡ ਆ ਜਿਹੜੇ ਇੱਥੋਂ ਰਵਾਨਾ ਕੀਤੇ ਗਏ ਨੇ। ਉੱਥੇ ਹੀ ਇਹਨਾਂ ਨੇ ਐਲਾਨ ਕੀਤਾ ਕਿ ਆਉਣ ਵਾਲੇ ਸਮੇਂ ਵਿੱਚ ਵੀ Shiromani Akali Dal ਵੱਲੋਂ ਅਜਿਹੀ ਸੇਵਾ ਜਾਰੀ ਰਹੇਗੀ। ਮਨੀਸ਼ ਗਰਗ, PTC News, ਮੌੜ ਮੰਡੀ, ਬਠਿੰਡਾ।